ਅੱਡੇ ਬੱਚਿਆਂ ਵੇ ਅਗਲਾ ਅਗਰ ਫੁੱਕੂਆਂ ਵਿੱਚ ਸਾਰੇ ਵਿੱਚ ਸਾਰਾ ਕੁਝ ਜਿੰਦਾਬਾਦ ਜਿੰਦਾਬਾਦ ਮਲੇਟੜੇ ਬੱਚਿਆ ਸਾਹਿਬ ਆ ਅੱਡੇ ਅੱਡੇ ਜੱਜ ਸੀਨੀਅਰ ਡਿਵੀਜ਼ਨ ਤਲਵੰਡੀ ਸਾਹਿਬ ਉਹ ਇਹਨਾਂ ਦੇ ਹੁਕਮਾਂ ਦੇ ਮੁਤਾਬਕ ਆ ਆਪਾਂ ਵਾਰੰਟ ਆਫ ਸੇਲ ਪ੍ਰੋਪਰਟੀ ਇਨ ਐਜੂਕੇਸ਼ਨ ਆਫ ਡਿਕਰੀ ਫਾਰ ਮਨੀ ਬినੋਦ ਕੁਮਾਰ ਵਰਸਦ ਗਰਮੇਲ ਸਿੰਘ ਦੀ ਹੁਕਮਾਂ ਦੀ ਪਾਲਣਾ ਕਰਨ ਲਈ ਆਏ ਆ ਜਿਹੜਾ ਕਿ ਨੋਟਿਸ 25 10 2025 ਨੂੰ ਦਿੱਤਾ ਗਿਆ ਸੀ ਮਨਾਦੀ 4 11 2025 ਨੂੰ ਕਰਾਈ ਗਈ ਸੀ ਅੱਜ 11 11 2025 ਨੂੰ ਆਪਾਂ ਇੱਥੇ ਬੋਲੀ ਦੇਣ ਆਏ ਆ ਪਿੰਡ ਚੱਠੇਵਾਲਾ ਤਹਿਸੀਲ ਤਲਵੰਡੀ ਸਾਬੋ ਜ਼ਿਲ੍ਹਾ ਪਠਾਨਡਾ ਜੀ ਇਹਦੇ ਚ ਜੋ ਮਾਨਯੋਗ ਅਦਾਲਤ ਨੇ ਡਿਗਰੀ ਸੂਟ ਕੀਤਾ ਉਹਦੇ ਵਿੱਚ 14,87,200 ਰੁਪਏ ਡਿਗਰੀ ਦੀ ਇਹਨਾਂ ਨੇ ਜਿਹੜੀ ਕੀਮਤ ਪਾਈ ਆ ਇਹਦੇ ਬਾਰੇ ਬੋਲੀ ਹੋਣੀ ਆ ਜੀ ਤੇ ਇਹਦੀਆਂ ਬੋਲੀਆਂ ਤੁਹਾਨੂੰ ਅਸੀਂ ਚਰਤਾ ਵੀ ਦੱਸ ਦਿੰਨੇ ਆ ਜੀ ਚਲੋ ਕੋਈ ਨਾ ਮੈਂ ਐਸੀ ਦੱਸ ਦਿੰਦਾ ਇਹਦੇ ਚ ਇਹ ਆ ਜੀ ਜੋ ਵੀ ਰਕਮ ਤੇ ਬੋਲੀ ਹੋਊਗੀ ਉਹਦਾ 25% ਮੌਕੇ ਤੇ ਜਮ੍ਹਾਂ ਕਰਾਉਣਾ ਤੇ ਜੇ ਜਿਹੜਾ ਵਿਨੋਦ ਕੁਮਾਰ ਆ ਇਹਨੂੰ ਉਹਨੇ ਬੋਲੀ ਦੇਣ ਦੀ ਇਜਾਜ਼ਤ ਦਿੱਤੀ ਆ ਤਾਂ ਇਹਦੇ ਲਈ ਜਿਹੜੀ ਹੈਗੀ ਆ ਇਹਨੂੰ ਜਮ੍ਹਾਂ ਕਰਾਉਣ ਦੀ ਜ਼ਰੂਰਤ ਨਹੀਂ ਹੋਰ ਕੋਈ ਵੀ ਵਿਅਕਤੀ ਜਿਹੜਾ ਬੋਲੀ ਦਿੰਦਾ ਉਹਨੂੰ ਜੇ ਦੀ ਰਕਮ ਜਮ੍ਹਾਂ ਕਰਾਉਣੀ ਪੈਣੀ ਆ 25% ਮੌਕੇ ਤੇ ਦੋਹੇ ਵੀ ਆ ਜਿੰਨੇ ਤਾਂ ਵੀ ਬੋਲੀ ਸਰ ਇੱਕ ਲੱਗਦੀ ਹੈ ਤੇ ਦੂਜੀ ਗੱਲ ਇਹ ਆ ਆਪਣਾ ਇਹ ਵੀ ਕਹਿੰਦੇ ਕਿਸੇ ਤੋਂ ਬੇਰਮਦ ਨਹੀਂ ਹੋਵੇ ਇਹ ਜਿਹੜਾ ਹੈਗਾ ਜਮ੍ਹਾਂ ਬੰਦੀ ਸਾਲ 1920 ਦੇ ਮੁਤਾਬਕ ਖੇਵਟ ਖਾਤਾ ਨੰਬਰ <Num> 436/805 ਵਾ 806 ਵਿੱਚ ਗੁਰਮੇਲ ਸਿੰਘ ਪੁੱਤਰ ਕਰਤਾਰ ਸਿੰਘ ਪੁੱਤਰ ਸ਼ਾਮ ਸਿੰਘ ਦੇ ਨਾਮ ਚਾਹ ਦਾ ਖਨਾਰ ਰਕਵਾ ਦੀ ਮਾਲਕੀ ਹੈ ਉਕਤ ਰਕਵੇ ਵਿੱਚ ਰਪਟਰ ਵਿੱਚ 550 ਰਪਟਰ ਨੰਬਰ ਮਿਤੀ 14 6 2024 ਰਾਹੀਂ ਸ਼੍ਰੀ ਸੁਧੀਰ ਕੁਮਾਰ ਅਡੀਸ਼ਨਲ ਸੈਸ਼ਨ ਜੱਜ ਤਲਵੰਡੀ ਸਾਬੋ ਕੇਸ ਨੰਬਰ ਐਕਸੀਈ 163 223 ਵਿੱਚ ਗੁਰਮੇਲ ਸਿੰਘ ਪੁੱਤਰ ਕਰਤਾਰ ਸਿੰਘ ਪੁੱਤਰ ਸ਼ਾਮ ਸਿੰਘ ਦਾ ਸਾਲਮ ਰਕਵਾ ਅਟੈਚ ਹੈ ਇਸ ਕਰਕੇ ਜਿਹੜੀ ਬੋਲੀ ਆ ਇਹ ਸਾਲਮ ਰਕਵੇ ਦੀ ਹੋਣੀ ਆ ਜੇ ਇਹਦੇ ਤੇ ਕੋਈ ਲੋਨ ਆ ਜਾਂ ਕੋਈ ਹੋਰ ਕਿਸੇ ਤਰ੍ਹਾਂ ਦਾ ਹੈਗਾ ਉਹਦੀ ਜ਼ਿੰਮੇਵਾਰੀ ਸਾਡੀ ਨਹੀਂ ਹੈਗੀ ਉਹਦੀ ਜ਼ਿੰਮੇਵਾਰੀ ਅਦਾਲਤ ਦੀ ਹੈ ਇਹ ਬੋਲੀ ਜੇ ਅੱਜ ਹੋ ਜਾਂਦੀ ਆ ਤਾਂ ਇਹਨੂੰ ਕਨਫਰਮ ਵੀ ਮਾਨਯੋਗ ਅਦਾਲਤ ਨੇ ਕਰਨਾ ਹੈ ਲੋਕ ਜਿੰਦਾਬਾਦ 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 ਦੀ ਗੁਰ ਕੀ ਲੈ ਹੁਣ ਦੇ ਆਗੇ ਜਿੰਦਾਬਾਦ ਨਹੀਂ ਹੋਏ বোলি দেন ইণ্ট্ৰেষ্ট দ ਉਲੀ ਹੋਣਾ ਦੇਊਗਾ ਬੇੜਾ ਨੂੰ ਮਨਜ਼ੂਰ ਆ ਸਾਰੇ ਪੱਕ ਲਾ ਕੇ ਫੁੱਲ ਨੂੰ ਸਵੇਰ ਦਾ ਘਰ ਆਵੇ ਨਾ ਖੇਤ ਅੱਡੇ ਦੇ ਬੱਚਿਆਂ ਨੇ ਅਗੜਾ ਕੇ ਫੁੱਕੂਆ ਵਿੱਚ ਸਾਰੇ ਵਿੱਚ ਹਰ ਕੋ ਜਿੰਦਾਬਾਦ ਜਿੰਦਾਬਾਦ ਮਾਰੇ ਅੱਡੇ ਦੇ ਬੱਚਿਆਂ ਸਾਹਬਾ ਸਾਰਾ ਲੱਗਦੀ ਕਿਤੇ ਨਹੀਂ ਜੀ ਮਿਲਦੀ ਕਿਤੇ ਨਹੀਂ ਆਉਂਦੇ ਮਾਰ ਐ ਬੋਲੀ ਬੋਲੀ ਆਏ ਕਿਵੇਂ ਬੋਲੀ ਮਾਰਾਂਗੇ ਕਿਤੇ ਨਹੀਂ ਮੈਂ ਹੀ ਗੱਲ ਸੁਣ ਅਸੀਂ ਉਹ ਪਰ ਨਹੀਂ ਆਉਂਦੇ ਕੋਈ ਕਰਦੇ ਹਾਂ ਜੀ ਅਸੀਂ ਥੋੜਾ ਜਨਾ ਕੁਝ ਨਹੀਂ ਕਰ ਚਾਰ ਜੀ ਮਿਲੇਗਾ ਗੋਲੀ ਮਾਰਨੇਗਾ ਹੁਣ ਕੀ ਕਰੀਏ ਕੁਝ ਨਹੀਂ ਕਰੀਏ ਮਾਰ ਹੀ ਕਰਾਤੀ ਆ ਯਾਰਾ ਸਾਡੀ ਸਾਡੀ ਗੱਲ ਹੈ ਛੱਡ ਦੇ ਦਿੱਤਾ ਕੀ ਉਹਨੂੰ ਜੇ ਮਾਰਨ ਦੀ ਗੋਲੀ ਮਾਰ ਕੇ ਤੂੰ ਇਹ ਤਾਂ ਕੋਈ ਨਹੀਂ ਕੋਈ ਨਿਕਾੜੇ ਬੰਦੀ ਐਨਾ ਤਾਂ ਮਾਰੇ ਦਾ ਬਾਹਰ ਮੁਤਾਵਾ ਜਦੋਂ 2000 ਜਦੋਂ ਚੇਕੇ ਤੇ ਮਿਲਣਾ ਤਰਾ ਇਧਰ ਜਨੂਨ ਦੇ ਕੇ ਬੰਦ ਹੋ ਰਗਾ ਬਾਹਰ ਹੋ ਗਰਾ ਮੈਂ ਤਰਾ ਦੇ ਖਵਾ ਦੇ ਦੀਵਾ ਮੇਰਾ ਪੂਰੇ ਪੂਰੇ ਵੀ ਵੱਜੂਗੀ ਇਹ ਕਹਾ ਕੰਮ ਨਹੀਂ ਕਰਨਾ ਨਾ ਕੇ ਨੂੰ ਮਾਰਦੇ ਨਾ ਤੁਸੀਂ ਧੱਕਾ ਨਾ ਧੱਕਾ ਨਹੀਂ ਮਾਰੀ ਜਾਂਦੇ ਸਾਡੇ ਪਾਣੀ ਦੇ ਮੱਧੇ ਤੇ ਕਿਤੇ ਪਾਣੀ ਦੀ ਪੂਰੀ ਨਹੀਂ ਲਾ ਰਿਹਾ ਕਾਨੂੰਨ ਨਾ ਕਰੋ ਜੇ ਮੈਗਾ ਹੋ ਜਾਣਾ ਕਰਦੇ ਆ ਅਸੀਂ ਤੁਸੀ ਸਾਡੇ ਭਾਈ ਆ ਬਾਈ ਅਸੀਂ ਤੁਹਾਨੂੰ ਅਸੀਂ ਕੁਝ ਨਹੀਂ ਕਹਿੰਦੇ ਇਹਦਾ ਬੋਲੀ ਦੇਖਣ ਵਾਲੇ ਨੂੰ ਦੇਖਣਾ ਚੰਗਲਾ ਆਇਆ ਜੀ ਮੇਰੇ ਨਾਲ ਜੀਦਾ ਕਰੋ ਆਹੋ ਬੁੱਲਿਆ ਗੱਲ ਕਰ ਲੈ ਪੈਸੇ ਦੇ ਨੂੰ ਤਿਆਰ ਕਰਨਾ ਪੈਸੇ ਦੇ ਨੂੰ ਤਿਆਰ ਕਰਵਾ ਦੇ ਸਭੀ ਬਤਾ ਇਹ ਚੱਕ ਕੇ ਰੱਖਦੇ ਪੈਸੇ ਘਰੇ ਰਿਆ ਚੱਕਦੇ ਨਹੀਂ ਲੱਗਦੇ ਨਹੀਂ ਦੋ ਬੜੀ ਮਨਤਾ ਕਰ ਵੀ ਉਹਦੇ ਵੀ ਲੈ ਗਿਆ ਇਹਦੇ ਨੂੰ ਤਿਆਰਾਂ ਮੈਂ ਘਰ ਪਾਈ ਬਠਾ ਥੋੜੇ ਥੋੜੇ ਬੰਤੀਆ ਅੱਖ ਲਾ ਕੇ ਪੂ ਵਿੱਚ ਜਮੀਨ ਦੀ ਜਿਹੜੀ ਖੁਰਤੀ ਜਮੀਨ ਹਾਂ ਮੇਰੀ ਜਮੀਨ ਆ ਜੀ ਕਿਹੜੇ ਬੱਚੇ ਆ ਮੇਰੇ ਛੋੜੇ ਛੋੜੇ ਵਿੱਚ ਘਰ ਪਾਈ ਨਾ ਅੱਗ ਲਾ ਕੇ ਫੁੱਫੂ ਸਾਹਿਬ ਬੱਚਿਆਂ ਨੂੰ ਉੱਥੇ ਥਾਣੇ ਘਰ ਦੂੰ ਕਿਉਂ ਫੁੱਟਾ ਕਰ ਰਿਹਾ ਸਭ ਦੀ ਗੱਲ ਸੁਣੋ ਸਾਡੀ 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 ਗੱਲ ਸੁਣੋ ਮੈਂ ਇੱਥੇ ਦੇਖੋ ਆਇਆ ਹੈਗਾ ਅਦਾਲਤ ਦੇ ਸੁਨਾਨਾ ਇਹ ਮੇਰਾ ਫੈਸਲਾ ਨਹੀਂ ਨਾ ਸੱਚ ਦਾ ਫੈਸਲਾ ਹੈ ਅਦਾਲਤ ਦਾ ਫੈਸਲਾ ਅਸੀਂ ਕਾਨੂੰਨੀ ਜੋ ਕਾਰਵਾਈ ਆ ਜੋ ਸਾਡੀ ਡਿਊਟੀ ਲੱਗੀ ਆ ਅਸੀਂ ਉਹ ਕਰਨ ਆਏ ਆ ਤੁਸੀਂ ਸਾਨੂੰ ਰੋਕ ਰਹੇ ਹੋ ਠੀਕ ਹੈ ਅਸੀਂ ਬੋਲੀ ਨਹੀਂ ਕਰਾਂਗੇ ਅਸੀਂ ਪਰ ਅਦਾਲਤ ਨੂੰ ਲਿਖ ਕੇ ਭੇਜਾਂਗੇ ਕਾਨੂੰਨ ਤੁਹਾਡੇ ਤੇ ਕੋਈ ਐਕਸ਼ਨ ਹੋ ਜਾਵੇ ਹੋ ਜਾਏ ਜੀ ਲਿਖਵਾ ਲੈਂਦੇ ਰਹੋ ਤੁਸੀਂ ਲੈ ਕੇ ਦੇ ਦਿਓ ਭੇਜੋ ਜੀ ਲੈ ਕੇ ਦੇ ਦਿਓ ਅਸੀਂ ਪਹਿਲਾਂ ਵੀ ਗਏ ਆ ਸਾਰਾ ਕੁਝ ਕਰਿਆਗਾ ਅਸੀਂ ਕੰਮ ਨਵੇਂ ਨਹੀਂਗੇ ਤੁਸੀਂ ਆਪ ਹੀ ਕਰ ਲੈਗੇਗੀ ਤੁਹਾਨੂੰ ਮਾਰ ਕੇ ਬਾਹਰ ਲੈ ਕੇ ਲੈ ਕੇ ਦਾ ਨਾਮ ਬਾਕੀ ਜਿਹੜਾ ਨਿਭੜ ਗਿਆ ਯਾਰ ਲੋ ਪਾਇਹ ਦੇ ਅਜੀ ਤੇਨ ਨੂੰ 11 ਪੈਸੇ ਦੇ 11 ਸਾਢੇ ਮੈਂ ਜਗਦੇਵ ਸਿੰਘ ਜੋਗਰੇੜਾ ਪਾਰਤੀ ਕਿਸਾਨ union ਦੀ ਨੇਕਤਾ ਕਰਾਤਾ ਅੱਜ ਜੋ ਹਾਲੀ ਇਕੱਠੇ ਵਾਲੇ ਦੇ ਕਿਸਾਨ ਦੀ ਰਾਮੇ ਦੇ ਆਰਥਿਕ কুরਕੀ ਲੈ ਕੇ ਆਏ ਸੀ ਪਹਿਲਾਂ ਵੀ ਲੈ ਕੇ ਆਏ ਸੀ ਅੱਜ ਵੀ ਲੈ ਕੇ ਆਏ ਅੱਜ ਉਹਨਾਂ ਨੇ ਪੁਲਿਸ ਫੋਰਸ ਦੇ ਜ਼ੋਰ ਤੇ কুরਕੀ ਕਰਨੀ ਚਾਹੀ ਪਰ ਕਿਸਾਨਾਂ ਨੇ ਆਪਣੀ ਤਾਕਤ ਦੇ ਜ਼ੋਰ ਤੇ ਉਹ কুরਕੀ ਜਿਹੜੀ ਉਹ ਹੋਣ ਨਹੀਂ ਦਿੱਤੀ ਹੁਣ ਉਹ ਬਰੰਗ ਪਰਤੇ ਇਥੋਂ ਕਿਸਾਨ ਆਪਦੀ ਤਾਕਤ ਦੇ ਜੋਰ ਤੇ ਕਦੇ ਵੀ ਜਿਹੜੀਆਂ ਕਿਸਾਨਾਂ ਦੀਆਂ ਕੁਰਕੀਆਂ ਨਹੀਂ ਹੋਣਗੀਆਂ। ਹੱਥੋਂ ਪਾਈ ਵੀ ਹੋਈ ਆ ਕੀ ਕਾਰਨ ਸੀਗਾ? ਹੱਥੋਂ ਪਾਈ ਤਾਂ ਜਦੋਂ ਉਹ ਬੋਲੀ ਦੇਣ ਚਾਹੁੰਦੇ ਸੀ ਫਿਰ ਅਸੀਂ ਬੋਲੀ ਕਿਹਾ ਵੀ ਜ਼ਮੀਨਾਂ ਤੇ ਜਿਹੜੀ ਬੋਲੀ ਹੈ ਉਹ ਦੇਣ ਨਹੀਂ ਦਿੰਦੇ ਕਿਸੇ ਵੀ ਕੀਮਤ ਤੇ ਕੁਰਕੀ ਨਹੀਂ ਹੋਣ ਦੇਦੇ ਜਥੇਬੰਦੀ ਦਾ ਹਸੂਲ ਹੈ। ਕੌਣ ਦੇ ਰਿਆ ਸੀ ਬੋਲੀ ਕੌਣ ਦੇ ਰੇ? ਬੋਲੀ ਉਹ ਆਰਤੀਆ ਜਿਹੜਾ ਖੁਦ ਦੇ ਰਿਹਾ ਸੀ। ਖੁਦ ਆਰਤੀਆ ਦਾ। ਹਾਂ ਪਰ ਅਸੀਂ ਉਹਨਾਂ ਨੂੰ ਰੋਕਿਆ ਨਹੀਂ ਦੇਣ ਦਿੱਤੀ। ਇਸ ਕਰਕੇ ਜਥੇਬੰਦੀ ਦਾ ਹਸੂਲ ਹੈ ਵੀ ਕਿਤੇ ਵੀ ਕਿਸੇ ਵੀ ਕਿਸਾਨ ਦੀ ਕੁਰਕੀ ਜਿਹੜੀ ਉਹ ਹੁਣ ਨਹੀਂ ਦਿੱਤੀ ਜਾਊਗੀ ਜੋ ਮਰਜ਼ੀ ਹੋ ਜੇ।